ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ Donor Club Mehatpur ਦੇ ਜਿਹੜੇ ਆ ਮੈਂਬਰ ਜਿਹੜੇ ਆ, ਅਹੁਦੇਦਾਰ ਹੈਗੇ ਆ, ਤੇ ਆਓ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਭੋਡੀਪੁਰ ਜੀ ਮੇਰਾ।
ਇਹ ਡੋਨਰ ਕਲੱਬ ਮਹਿਤਪੁਰ ਨਾਲ ਤੁਸੀਂ ਕਿੰਨੇ ਕੁ ਚਿਰ ਤੋਂ ਜੁੜੇ ਹੋ?
ਮੈਂ 12 ਕੁ ਸਾਲ ਤੋਂ ਜੁੜਿਆ ਜੀ। ਅਸੀਂ ਤਰਕਸ਼ੀਲ ਮੇਲਾ ਵੀ ਇਕੱਠੇ ਕਰਾਉਂਦੇ ਹਾਂ ਤੇ ਤਰਕਸ਼ੀਲ ਸੁਸਾਇਟੀ ਆ ਸਾਡੀ ਤੇ ਬਲੱਡ ਡੋਨਰ ਕਲੱਬ ਵੀ।
ਠੀਕ ਹੈ ਜੀ। ਹੁਣ ਤੱਕ ਤਕਰੀਬਨ ਕਿੰਨੇ ਕੁ ਜਿਹੜੇ ਕੈਂਪ ਤੁਸੀਂ ਨਾਲ ਇਕੱਠੇ ਹੋ ਕੇ ਸਹਿਯੋਗ ਦਿੱਤਾ?
ਮੈਂ ਗਿਣਤੀ ਨਹੀਂ ਮਾਰਦਾ, ਲਗਭਗ 35 ਤੋਂ 40 ਕਿਤੇ ਕੈਂਪ, ਗਿਣਤੀ ਨਹੀਂ ਮਾਰੀ ਕਦੇ, ਕਿਉਂਕਿ ਨਾ ਇਹ ਗਿਣਤੀ ਦੀ ਲੋੜ ਆ ਤੇ ਸੇਵਾ ਨੂੰ ਗਿਣਤੀ 'ਚ ਨਹੀਂ ਪਾਉਂਦੇ ਆਪਾਂ।
ਠੀਕ ਹੈ ਜੀ। ਬਿਲਕੁਲ ਸਹੀ ਹੈ। ਤੇ ਬਾਕੀ ਜਿਹੜਾ ਇੱਕ ਡੋਨਰ ਜਿਹੜਾ ਖੂਨਦਾਨ ਕਰਦਾ ਆ, ਉਹਦੇ ਨਾਲ ਕਿੰਨੇ ਕੁ ਮਰੀਜ਼ਾਂ ਦੀ ਜਿਹੜੀ ਇੱਕ ਬੋਤਲ ਦੇ ਨਾਲ ਜਾਨ ਜਿਹੜੀ ਬਚ ਜਾਂਦੀ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਡਾਕਟਰੀ ਲਾਈਨ ਮੁਤਾਬਕ ਇੱਕ ਬੋਤਲ ਜਿਹੜੀ ਆ ਘੱਟ ਤੋਂ ਘੱਟ 3 ਤੋਂ 4 ਮਰੀਜ਼ਾਂ ਦੀ ਜਾਨ ਬਚਾ ਸਕਦਾ। ਉਹਦੇ ਵਿੱਚੋਂ ਸੈੱਲ ਅੱਡ ਅਲੱਗ ਕੱਢ ਲੈਂਦੇ ਨੇ, ਕਿਸੇ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਪ੍ਰੋਵਾਈਡ ਡਾਕਟਰ ਕਰ ਦਿੰਦੇ ਆ।
ਤੇ ਜਦੋਂ ਖੂਨਦਾਨ ਕਰਨ ਤੋਂ ਬਾਅਦ ਕਈ ਜਿਹੜੇ ਆ ਲੋਕ ਇਸ ਕਰਕੇ ਦਾਨ ਨਹੀਂ ਕਰਦੇ ਵੀ ਖੂਨਦਾਨ ਕੀਤਾ ਸਾਡਾ ਕਿਤੇ ਖੂਨ ਘੱਟ ਨਾ ਜਾਵੇ ਜਾਂ ਵੀ ਸਾਨੂੰ ਕੋਈ ਕਮਜ਼ੋਰੀ ਨਾ ਆ ਜਾਵੇ, ਤੇ ਜਾਂ ਜਿਹੜਾ ਖੂਨ ਆ ਉਹ ਕਿੰਨੇ ਕੁ ਚਿਰ ਬਾਅਦ ਦੇਣਾ ਚਾਹੀਦਾ, ਇਹਦੇ ਬਾਰੇ ਕੁਛ ਕਰੋ ਜਿਹੜਾ ਮੋਟੀਵੇਟ ਜਿਹੜਾ, ਤਾਂ ਕਿ ਵੀਰ ਜਿਹੜੇ ਵੱਧ ਤੋਂ ਵੱਧ ਜਿਹੜੇ ਖੂਨਦਾਨ ਕਰ ਸਕਣ।
ਸਾਡੀ ਸੰਸਥਾ, ਅਸੀਂ ਬਹੁਤ ਸਾਰੇ ਲੋਕਾਂ ਨਾਲ ਸੰਪਰਕ ਕਰਦੇ ਹਾਂ ਤੇ ਹਰ ਇੱਕ ਨੂੰ ਇਹ ਸਮਝਾਇਆ ਜਾਂਦਾ ਵੀ ਬਲੱਡ ਹਰ 3 ਮਹੀਨੇ ਬਾਅਦ ਨਵਾਂ ਬਣਦਾ। ਜੇ ਅਸੀਂ ਬਲੱਡ ਦਾਨ ਕਰਦੇ ਹਾਂ ਤੇ ਉਹ ਨਵਾਂ ਬਣਦਾ, ਬਿਮਾਰੀਆਂ ਤੋਂ ਛੁਟਕਾਰਾ ਹੁੰਦਾ, ਹਾਰਟ ਅਟੈਕ ਤੋਂ ਛੁਟਕਾਰਾ ਹੁੰਦਾ। ਦੂਸਰੀ ਗੱਲ ਆ ਵੀ ਜਿਹੜਾ ਬਲੱਡ ਨਾ ਦਾਨ ਕਰਨਾ, ਇਹ ਸਭ ਤੋਂ ਵੱਡਾ ਦਾਨ। ਜੇ ਦਾਨ ਦੀ ਗੱਲ ਕਰੀਏ ਤੇ ਸਭ ਤੋਂ ਵੱਡਾ ਦਾਨ ਬਲੱਡ ਦਾ, ਠੀਕ ਨਹੀਂ?
ਕਿੰਨੀ ਉਮਰ ਤੋਂ ਜਿਹੜਾ ਬਲੱਡ ਜਿਹੜਾ ਆ ਦਾਨ ਕਰ ਸਕਦਾ ਜੀ, ਕਿਸੇ ਨੂੰ ਦਾਨ ਕਰਨਾ ਜਾਂ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨੀ ਉਮਰ?
ਦੇਖੋ, ਹਾਂਜੀ, ਹਾਂਜੀ, ਅਡਲਟ ਜਿਹੜੇ 18 ਕੁ ਸਾਲ ਤੋਂ ਕਰ ਸਕਦੇ ਆ, ਉਹਨਾਂ ਦਾ ਖੂਨ ਕਿੰਨਾ, ਲੈਵਲ ਕਿੰਨਾ। ਤੇ ਅਸੀਂ 60 ਸਾਲ ਤੋਂ ਉੱਪਰ ਵਾਲੇ ਨੂੰ ਕਹੀਦਾ ਵੀ ਨਹੀਂ ਨਾ, ਉਹਨੂੰ ਕਈ ਵਾਰ ਕੋਈ ਬਿਮਾਰੀਆਂ ਵੀ ਇੱਦਾਂ ਦੀਆਂ ਹੁੰਦੀਆਂ ਤੇ ਜੋ ਕਿਸੇ ਨੂੰ ਅੱਗੇ ਨਾ ਲੱਗ ਜਾਣ। ਸਾਨੂੰ ਇਹ ਵੀ ਖਿਆਲ ਰੱਖਣਾ ਪੈਂਦਾ ਸਾਡੀ ਸੰਸਥਾ ਨੂੰ। ਸਾਡੇ ਗੁਰਨਾਮ ਸਿੰਘ ਹੈੱਡ ਨੇ ਮਹਿਤਪੁਰ ਕਲੱਬ ਦੇ, ਤੇ ਉਹ ਸਾਡੇ ਵਿੱਚ ਥੋੜ੍ਹਾ ਚਿਰ ਹੁਣ ਕੈਨੇਡਾ ਗਏ ਹੋਏ ਨੇ, ਉਹਨਾਂ ਦੀ ਗੈਰ ਹਾਜ਼ਰੀ ਅਸੀਂ ਮਹਿਸੂਸ ਕਰਦੇ ਹਾਂ।
ਉਹਨਾਂ ਦੇ ਪਿੱਛੇ ਜੇ 100 ਸਾਲ, 100 ਤੋਂ ਬਾਹਰ ਉੱਪਰ ਵਾਰ ਉਹਨਾਂ ਦੱਸਿਆ ਸੀ ਜਿਹੜਾ ਖੂਨਦਾਨ ਕਰ ਚੁੱਕੇ ਆ। ਉਹਨਾਂ ਦੇ ਬਹੁਤ ਗੁਰਨਾਮ ਸਿੰਘ ਮਹਿਸਮਪੁਰੀ ਦੀ ਦੇਣ ਹੈ ਜੀ, ਇਹਨੂੰ ਕਲੱਬ ਨੂੰ ਜਿਹੜਾ ਆ ਚਲਾਉਣ ਦੇ ਵਿੱਚ। ਸੋ ਪਰਮਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।